ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੋਡੀ ਪਲੇਅਰ ਪਾਲਾ ਜਲਾਲਪੁਰ ਇੱਕ ਸਾਰੀਆਂ ਫੈਡਰੇਸ਼ਨ ਨੂੰ ਬੇਨਤੀ ਕਰਨੀ ਚਾਹੁੰਦੇ ਸੀਗੇ ਵਰਲਡ ਜੀ ਨੂੰ ਪਿਛਲੇ ਜੇ ਮੀਟਿੰਗ ਹੋਈ ਸੀ ਤੇ ਪੋਸਟਰ ਦੇਖਿਆ ਇੰਗਲੈਂਡ ਵਿੱਚ ਵਰਲਡ ਫੈਡਰੇਸ਼ਨ ਦੀ ਕੋਡੀ ਕਹਿੰਦੇ ਬੰਦ ਕਰਨ ਦਾ ਫੈਸਲਾ ਲਿਆਇਆ ਮੈਂ ਸਾਰੇ ਪਲੇਅਰਾਂ ਵੱਲੋਂ ਤੇ ਆ ਪਲੇਅਰ ਹੋਣ ਦੇ ਨਾਤੇ ਮੈਂ ਸਾਰੀਆਂ ਫੈਡਰੇਸ਼ਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਸੀਜ਼ਨ ਜੇ ਤੁਸੀਂ ਕਵੱਡੀ ਬੰਦ ਕਰਨ ਦਾ ਕੋਈ ਹੱਲ ਨਹੀਂ ਹੋਣਾ ਕਿਸੇ ਤਰ੍ਹਾਂ ਵੀ ਜੇ ਤੁਸੀਂ ਸੀਜ਼ਨ 12 ਮੈਚਾਂ ਦੀ ਜਗ੍ਹਾ 6 ਮੈਚਾਂ ਦਾ ਜਾਂ 5 ਮੈਚਾਂ ਦਾ ਲਿਓ ਉਹਦੇ ਵਿੱਚ ਸਾਰੇ ਤੁਹਾਡਾ ਬਾਈਟੂ ਵੀ ਬਣ ਜਾਣੇ ਕਲੱਬਾਂ ਤੇ ਸਾਰੇ ਸੁੱਕੇ ਹੋ ਜਾਣੇ ਛੋਟਾ ਸੀਜ਼ਨ ਕਰ ਦੋ ਕਿਉਂਕਿ ਨਾਲੇ ਜਿਹੜੀਆਂ ਬਾਕੀ ਜਾਂ ਯੂਰਪ ਜਾਂ ਕਈਆਂ ਨੂੰ ਸਾਰੇ ਵੱਡੇ ਪੇ ਨਹੀਂ ਮਿਲਦੇ ਉਹ ਵੀ 5 ਮੈਚਾਂ ਦਾ ਸੀਜ਼ਨ ਰੱਖ ਲੈਣ ਉਹਨਾਂ ਨੂੰ ਵੀ ਨਾਲੇ ਸਾਰੇ ਪਲੇਅਰ ਮਿਲ ਜਾਣ ਉਹਨਾਂ ਕਲੱਬਾਂ ਨੂੰ ਵੀ ਤੁਸੀਂ ਸੀਜ਼ਨ ਅੱਧਾ ਅੱਧਾ ਜ਼ਰੂਰ ਕਰੋ ਇਤਿਹਾਸ ਨੂੰ ਮੇਰੀ ਇਹ ਬੇਨਤੀ ਆ ਵੀ ਤੁਸੀਂ 10 ਵੈਨਕੂਵਰ 10 12 ਮੈਚਾਂ ਨਾਲੋਂ ਤੁਸੀਂ 5 ਤੋਂ 6 ਮੈਚਾਂ ਦੀ ਲੜੀ ਰੱਖੋ ਕਬੱਡੀ ਹੋਣ ਤੋਂ ਕਬੱਡੀ ਬੰਦ ਨਾ ਕਰੋ ਕਿਉਂਕਿ ਨਵੇਂ ਮੁੰਡਿਆਂ ਦਾ ਬਹੁਤ ਜ਼ਿਆਦਾ ਭੁੱਖਾ ਹੈ ਜੀ ਬਹੁਤ ਮੁੰਡੇ ਹੁਣ ਅੱਜਕੱਲ ਦੁਬਾਰਾ ਤੋਂ ਕੈਂਪ ਲੱਗੇ ਹੋਏ ਆ ਬਹੁਤ ਵਧੀਆ ਕਰਬਾ ਕੰਮ ਕਰ ਰਹੀਆਂ ਕਬੱਡੀ ਲਈ ਤੇ ਸਾਰਿਆਂ ਨੂੰ ਆਸ ਹੈ ਜੀ ਬਾਹਰ ਖੇਡਣਾ ਕਬੱਡੀ ਬੰਦ ਨਾ ਹੋਵੇ ਤੇ ਕਬੱਡੀ ਦਾ ਸੀਜ਼ਨ ਛੋਟਾ ਕਰ ਦਿੱਤਾ ਜਾਵੇ ਤੇ ਮੈਂ ਧੰਨਵਾਦ ਕਰਦਾ ਨਿਊਜ਼ੀਲੈਂਡ ਕਬੱਡੀ ਫਿਨਿਸ਼ਨ ਆਫ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਵੱਲੋਂ ਪੋਸਟਾ ਪਾਈਆਂ ਗਈਆਂ ਵੀ ਕਬੱਡੀ ਨੂੰ ਚੱਲਦਾ ਰੱਖਣਗੇ ਤੇ ਮੈਂ ਤੁਹਾਨੂੰ ਵੀ ਇਹੀ ਅਪੀਲ ਕਰਨੀ ਚਾਹਨਾ ਜੀ ਤੇ ਵੀ ਕਬੱਡੀ ਚੱਲਦੀ ਰੱਖੋ ਉਹਦਾ ਸੀਜ਼ਨ ਛੋਟਾ ਕਰ ਲਓ ਇੱਕ ਵਾਰ ਦੁਬਾਰਾ ਤੋਂ ਮੀਟਿੰਗ ਰੱਖੀ ਜਾਵੇ ਜੀ ਤੇ ਜਰੂਰ ਪਲੇਅਰਾਂ ਦੀ ਇਹ ਗੱਲ ਸੁਣੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ